ਸਿਸਟਮ।
ਫਿਰ ਬਾਛੜੇ ਆ ਜਾਵੇ ਤੇਰੇ ਮੂੰਹ ਤੇ ਫੇਰ ਤੂੰ ਜੋ ਮਰਜ਼ੀ ਕਰ ਲੈ।
ਇਹ ਪਰਦਾ ਇੰਨਾ ਖੁੱਲ੍ਹਾ ਹੀ ਜੀ ਮੂਹਰੇ ਤੇ?
ਹਾਂਜੀ, ਪੱਲੀ ਪਈ ਪੱਲੀ ਫਿਰ ਜੇ ਲੋੜ ਪਵੇ।
ਅੱਛਾ, ਲੱਗ ਜਾਂਦੀ ਹੈ। ਠੀਕ ਹੈ।
ਨਹੀਂ, ਇੱਕ ਖੁੱਲਾ ਰੱਖੀਦਾ।
ਲਓ ਜੀ ਬਾਈ, ਆਪਣੇ ਲਾਗ ਲਾਗ ਸਫਾਈ ਚੱਲਦੀ ਹੈ। ਹਾਂ ਰੋਡੀ, ਕਿਵੇਂ ਚੱਲਦਾ ਕੰਮ? ਹੋ ਜੂ ਕਰੇੜੀ ਤਕੜੀ?
ਇਹ ਵੀ ਤਕੜੀ ਹੋਈ ਹੈ ਬਾਈ, ਸਫਾਈ ਚੱਲਦੀ ਆ ਆਪਣੀ।
ਮੈਂ ਰੋਡੀ ਲੱਗੇ ਵੀ ਬਾਈ, ਘੰਟਾ ਹੋ ਗਿਆ ਆਪਣੇ ਲਾਗ ਲਾਗ ਸੀਗਾ, ਨਾਲੀ ਸਾਫ਼ ਕਰ ਲੈਣੀ।
ਔਰ ਗੰਦ ਜਿਹਾ ਜਿਹਾ ਪਿਆ ਹੁੰਦਾ ਯਾਰ, ਚੰਗਾ ਜਿਹਾ ਲੱਗਦਾ ਹੈਗਾ।
ਤੇ ਅੱਧੀ ਕੁ ਰੋਡੀ ਨੇ ਭਰਤੀ, ਅੱਧੀ ਕੁ ਮੈਂ ਭਰਤੀ। ਬਾਹਰ ਮੈਂ ਰੜਕਾ ਮਾਰ ਕੇ ਬਾਈ ਐਨ ਬਣਾ ਲੈਣੀ ਆਂਡੇ ਵਰਗੀ। ਫੇਰ ਪਾਣੀ ਦੇਖਦੇ ਲੰਘਦਾ ਕਿ ਨਹੀਂ ਲੰਘਦਾ।
ਹਾਂ, ਜਿਹੜੀ ਐ ਟੇਸੀ ਕੱਢ ਵੀ ਹੋ ਗਈ।
ਰੇੜੀ ਫੁੱਲ ਹੋ ਗਈ ਨਾ ਐਨ। ਦੇਖੋ ਬਾਈ,
ਮੈਂ ਕਿਹਾ ਜਾਤੂ ਲਾਉਣੇ ਪੈਣੇ ਆਪਾਂ ਨੂੰ।
ਬਾਕੀ ਬਾਈ 2 ਘੰਟੇ ਹੋ ਗਏ ਸਾਨੂੰ ਚਿਮੜਿਆਂ ਨੂੰ, ਪਰ ਅਸੀਂ ਫਤਿਹ ਕਰਕੇ ਹੀ ਹਟਣਾ ਹੁਣ। ਤੁਹਾਡੀ ਹੱਥ ਕਿੱਥੇ ਧੋਏ ਆ?
ਹੈਂ, ਹੱਥ ਨਾਲ ਹੀ ਬਈ ਤੋੜੇ ਤਾਂ।
ਹੱਥ ਹੱਥ ਲਿਬੜੇ ਵੇ ਤੇ ਮੈਂ ਕਿਹਾ ਮਾੜੀ ਜਿਹੀ ਰੋਟੀ ਕਹਿੰਦਾ ਵੀਡੀਓ ਬਣਾ ਲਈਏ, ਹੱਥ ਫੇ ਨਾਲ ਹੀ ਜੇ ਧੋ ਲਏ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਾਣੀ ਤਾਂ ਪਾਣੀ ਹੋਣਾ
ਹਾਂ, ਪਾਣੀ ਦਾ ਪਾਣੀ ਹੋ ਜਾਣਾ ਇਹ ਤਾਂ ਹੈ।
ਕਿ ਨਹੀਂ।
ਲੋ ਜੀ, amana ਲੱਗ ਗਿਆ ਜੀ ਹੁਣ।
amana ਨਾ।
amana ਕਹਿੰਦਾ ਸਫਾਈ ਕਰਦੀ ਹੈ ਜੀ। ਅੜ ਗਈ ਰੇੜੀ, ਅੜ ਗਈ ਬਾਈ, ਚੜ੍ਹਨੀ ਨਹੀਂ ਹੈਗੀ।
ਕਰਨੇ ਨਹੀਂ
ਮੈਨੂੰ ਆਉਣਾ ਪੈਣਾ ਇੱਥੇ, ਆਉਣਾ ਪੈਣਾ।
ਰੋਟੀ ਤੈਨੂੰ ਆਉਣਾ ਪੈਣਾ ਲੱਗਦਾ। ਆ ਜਾ
ਝੋਟੇ ਦਾ ਜ਼ੋਰ ਨਹੀਂ ਕਿਤੇ ਤੇਰੇ 'ਚ।
ਰੋਟੀ। ਆਹ ਵਾਰੀ ਮਾਲ ਘੱਟ ਹੋਇਆ ਨਾ, ਪਹਿਲਾਂ ਜ਼ਿਆਦਾ ਤਾਂ
ਹਾਂ, ਪਹਿਲਾਂ ਐਨ ਟੇਸਟੀ ਕੱਢ ਵੀ ਸੀ
ਓਵਰ ਤਾਂ। ਹੁਣ ਬਾਈ ਦੋਹੇ ਜਾਣੇ ਨੇ ਅਸੀਂ ਲੈ ਜਾਣੀ, ਸਾਡਾ ਕੰਮ ਗਿਆ ਨਿਬੜੇ ਤੇ ਬਾਅਦ ਮੈਂ ਝਾੜੂ ਮਾਰ ਕੇ ਵਿਹਲੇ ਕਿ ਨਹੀਂ।
ਬਸ। ਹਾਂ, ਉਹਦੇ ਹੋ ਗਈ।
ਲਓ ਜੀ ਬਾਈ, ਸਫਾਈ ਕਰਤੀ, ਝਾੜੂ ਮਾਰਤਾ ਹੈ ਨਾ। ਹਾਂ ਰੋਟੀ
ਆਂਟੀ ਵੀ ਸਾਫ਼ ਹੋ ਗਈ ਬਾਈ। ਆਂਟੀ ਕਹਿੰਦੀ ਵਧੀਆ, ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਠੀਕ ਹੈ, ਸਾਫ ਹੋ ਗਿਆ ਬਾਈ। ਆ ਉਰੇ ਐਨ ਭਰਿਆ ਪਰਾ ਕਰਕੇ ਨਾਲੀਆਂ ਸਾਫ ਕੱਢਤਾ, ਐਨ ਵਧੀਆ ਬਣਾਤੀ। ਦੇਖੋ ਉਹ ਤੱਕ ਇੱਧਰ ਨੂੰ ਪਹਿਲਾਂ ਕੱਢਤਾ ਰਾ। ਹਾਂ ਰੋਟੀ ਵਿਹਲਾ ਹੋ ਗਿਆ, ਥੱਕਿਆ ਤਾਂ ਨਹੀਂ ਹੈਗਾ?
ਵਿਹਲੇ ਹੋ ਗਏ ਬਾਈ। ਨਾ ਬਾਈ, ਸੇਵਾ ਹੀ ਸਹੀ ਗੱਲ।
ਹਾਂ, ਸੇਵਾ ਹੀ ਸਹੀ ਹੈ।
ਹਾਂ, ਠੀਕ ਹੈ ਆਂਟੀ।
ਠੀਕ ਹੈ, ਚੱਲ ਭਾਈ।
ਘਰਾਂ ਵੀ ਗਿਆ ਕਰਨਾ ਲੱਗਿਆ, ਚੱਲ ਟਾਈਮ ਪਾਸ ਹੋ ਗਿਆ ਜੀ।
ਲਓ ਜੀ ਬਾਈ, ਸਫਾਈ ਕਰਨ ਤੋਂ ਬਾਅਦ ਮੈਂ ਫਿਰ ਰੋਡੀ ਘੁੰਮਦੇ ਘਮਾਉਂਦੇ ਸੂਏ ਪਰ ਮੋਟਰ ਪਰ ਆ ਕੇ, ਟਿਕਾਣਾ ਕੋਈ ਮਿਲਿਆ ਨਹੀਂ ਹੈਗਾ। ਸਮੋਸੇ ਲਿਆਏ, ਭੁੱਖ ਲੱਗ ਗਈ ਤੀ।
ਤੇ ਖਾਣਾ ਪਹਿਲਾਂ ਸੂਏ ਉੱਥੇ ਗਏ, ਸੂਏ ਪਰ ਉੱਥੇ ਵੀ ਟਿਕਾਣਾ ਮਿਲਿਆ ਹੈਗਾ।
ਹਾਂ, ਤੇ ਰੋਡੀ ਕਹਿੰਦਾ ਵੀ ਚੱਲ ਨਾਲੇ ਗੇੜਾ ਮਾਰੇ ਆਉਂਦੇ ਆ ਭਾਈ।
ਆਹੋ, ਨਾਲੇ ਕਣਕ ਦੇਖ ਆਉਂਦੇ ਆ।
ਲੈ ਲੈ ਫੜ, ਹੋ ਗਿਆ ਹੀਲਾ।
ਹੋ ਗਿਆ।
ਇਹਦੇ ਪਿੱਛੇ ਭੱਜੀ ਫਿਰਦੀ ਦੁਨੀਆ,
ਹਾਂ, ਇਹਦੇ ਵਿੱਚ ਫਿਰਦੀ ਦੁਨੀਆ ਬਾਈ।
ਰੋਟੀ ਪਿੱਛੇ ਭੱਜੇ ਵੇ ਬਾਈ, ਕੋਈ ਇੱਧਰ ਨੂੰ ਭੱਜਦਾ, ਕੋਈ ਇੱਧਰ ਨੂੰ ਭੱਜਦਾ।
ਬਸ ਬਸ।
ਦਾਣਾ ਪਾਣੀ ਜਿੱਥੇ ਲਿਖਿਆ ਉਹ ਮਿਲੇ ਜਾਣਾ ਕਿ ਨਹੀਂ।
ਹਾਂ, ਇਹ ਤਾਂ ਹੈ। ਹੂੰ।
ਹਰੀ ਸੌਸ ਨਹੀਂ ਲੈਣੀ ਹੈਗੀ, ਮੈਨੂੰ ਕਹਿ ਕੇ ਲੈ ਆਪਣੀ ਲਾਲ ਲੈ ਲੈ।
ਹਰੀ ਦਾ ਫਾਇਦਾ ਯਾਰ।
ਹਰੀ ਹੁਰੀ ਨਹੀਂ ਮਿਲਣੀ ਹੈਗੀ ਆਪਣੀ, ਦੂਈ ਲੈ ਲੈ।
ਲਾਲ ਨਹੀਂ ਚੰਗੀ ਲੱਗਦੀ ਹੁਣ।
ਹਾਂ ਕਾਹਤੇ?
ਉਹ ਨਹੀਂ ਹੈਗੀ, ਉਹ ਮਜ਼ਾ ਨਹੀਂ ਆਇਆ।
ਬਾਕੀ ਬਾਈ ਫੇਰ ਕਰਦੇ ਗੱਲ, ਹੁਣ ਖਾ ਲਈਏ ਪੇਟ ਪੂਜਾ, ਬਾਕੀ ਕੰਮ ਦੂਜਾ ਬਾਅਦ ਚ। ਲਓ ਜੀ ਕੰਮ ਹੋ ਗਿਆ ਸਾਡਾ ਫਤਿਹ, ਹੁਣ ਨਹੀਂ ਦੱਬਦੇ।
ਹੁਣ ਨਹੀਂ ਦੱਬਦੇ ਬਾਈ, ਹੁਣ ਪਾਣੀ ਦੀ ਘਾਟ ਰਹਿ ਗਈ ਆਪਣੀ।
ਸਾਰੀ ਘੱਟ ਰਹਿ ਗਈ, ਪਾਣੀ ਦੀ ਘੱਟ ਰਹਿ ਗਈ।
ਹਾਂ
ਅੱਜ ਬਾਈ ਸਵੇਰ ਦੀ ਉਹ ਝੜੀ ਲੱਗੀ ਵੀ ਐ, ਕਣਮਣ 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 ਪਈ ਹੋ ਜਾ ਰਿਹਾ।
ਪਈਓ ਯਾਰ, ਹਟਦਾ ਨਹੀਂ ਯਾਰ।
ਜਿੱਕਾ ਕੈਨੇਡਾ ਸਨੋ ਪੈਂਦੀ ਹੁੰਦੀ ਐ ਪੈ ਰਿਹਾ, ਦੇਖ ਲਓ ਰੋਡੀ ਅਸਰ
ਪੈ ਜਾਂਦਾ ਪੈ ਜਾਂਦਾ ਏ, ਹਟ ਜਾਂਦਾ ਏ।
ਆ। ਹੁਣ ਤਾਂ ਲਗਾਤਾਰ ਚੱਲ ਪਿਆ
ਹੁਣ ਲਗਾਤਾਰ ਚੱਲ ਪਿਆ, ਹੁਣ ਇਹਨੇ ਚੱਲ
ਬਰੀਕ ਬਰੀਕ ਬਾਈ, ਸਾਰੇ ਕੰਮ ਰੁਕ ਗਏ ਜਿਹੜੇ ਵੀ ਦਿਹਾੜੀ ਦੱਪੇ ਵਾਲੇ ਜਾਂ ਹੋਰ ਕੰਮ ਤੇ, ਕੋਈ ਗੰਨੇ ਦਾ ਕੰਮ ਤਾਂ ਵਢਾਈ ਦਾ, ਮਿਸਤਰੀ ਦਿਹਾੜੀ ਦਾ ਕੰਮ ਤਾਂ ਇੱਧਰ ਜਿਕਣ ਨੇਤਰ ਬਾਈ ਇਹਨਾਂ ਦੇ ਲੱਗੇ ਵੇ ਤੇ ਬਾਈ ਫਾਰਮ ਵਾਲੇ ਸਾਰੇ ਕੰਮ ਠੰਡੇ ਪੈ ਗਏ ਹੈ ਰੋਡੀ।
ਬਸ। ਹਾਂ ਸਹੀ ਗੱਲ ਆ।
ਕੰਮਾਂ ਨੂੰ ਮਾਰੋ ਗੋਲੀ, ਸਾਡਾ ਮੋਟਰਸਾਈਕਲ ਠੰਡਾ ਹੋ ਜਾਵੇ, ਹੋ ਗਿਆ ਸਟਾਰਟ ਕਿ ਨਹੀਂ। ਕਣਕਾਂ ਬਾਈ ਐਨ ਟੌਪ ਕਲਾਸ ਆ, ਦੇਖੋ ਇਹ ਪੈ ਜਾਂਦਾ ਸੂਏ ਬਾਹਰ, ਦੇਖੋ ਐਨ ਕਣਮਣ ਕਣਮਣ ਬਾਈ ਸਾਰਾ ਕਿੱਲਾ ਪਿਆ। ਉਹ ਭਾਈ ਇੰਜਣ ਨਾ ਸੀਲ ਕਰਦੀ, ਇੰਨਾ ਧੱਕਾ ਨਾ ਕਰ ਇਹਦੇ ਕੋਲ। ਲੈ ਹੈਂ ਹੈਂ ਬੋਲਟ ਨਹੀਂ ਹੈਗਾ, ਧੱਕਾ ਨਾ ਕਰ ਇਹਦੇ ਕੋਲ।
ਇਹ ਬੋਲਤਾ ਹੈਗਾ ਤਾਂ ਬੋਲਤਾ ਕਿਤੇ ਫਿਰ ਇਹ ਤਾਂ
ਲੈ ਭਾਈ ਭਿੱਜ ਕੇ ਆਏ, ਹੁਣ ਭਿੱਜ ਕੇ ਹੀ ਜਾਣਾ। ਉਧਰ ਪਾਪਾ ਜੀ ਦੇਖੋ ਭਾਈ,
ਹਾਂ ਲੈ ਤਾਂ ਨਹਾਉਣਾ ਨਹੀਂ।
ਰੋਟੀ ਕਹਿੰਦਾ ਊਂ ਤਾਂ ਨਾ ਨਹੀਂ ਹੋਣਾ ਜ਼ਮੀਨ 'ਚ ਨਾਲੇ ਨਾਲੇ।
ਬਸ ਸਹੀ ਗੱਲ।
ਪਈਆਂ ਦਾ ਬਾਈ ਬੁਰੇ ਹਾਲ ਹੋਏ ਪਏ, ਚਿਕੜੀ ਹੋ ਜਾਂਦੀ ਆ ਦੇਖੋ।
ਬਹੁਤ ਬੁਰਾ ਹਾਲ ਆ ਬਾਈ।
ਦੇਖ ਕੇ ਜਾਈ ਪਿੱਛੇ ਨੂੰ ਘੁੰਮਦਾ ਖਰਾਬ ਆ। ਜੇ ਰੋਡੀ ਨੇ ਗੇਰਦਾ ਨਹੀਂ ਮੈਂ ਕਟਾਈ ਕਰ ਦੇਣੀ। ਰੋਟੀ ਮੀਂਹ ਨੇ ਮੋੜ ਤੇ
ਬਹੁਤ ਤੇ ਬਾਈ।
ਵਿੱਕੀ ਬਾਈ ਮੋੜ ਲਿਆ ਬਾਈ ਮੀਂਹ ਕਰਕੇ। ਲਓ ਜੀ ਬਾਈ ਮੀਂਹ ਨੇ ਮੋੜਤਾ ਰਸਤੇ 'ਚ ਤੇ ਮੀਂਹ ਨੇ ਨਹੀਂ ਬਾਈ ਨੇ। ਹਾਂ
ਮੈਂ ਮੋੜ ਕੇ ਲਿਆਵਾਂ, ਮੀਂਹ ਜ਼ਿਆਦਾ ਪੈ ਗਿਆ, ਤੁਸੀਂ ਖੁਰ ਨਾ ਜਾਇਓ ਕਿਤੇ ਰਸਤੇ 'ਚ।
ਬਾਈ ਨੇ ਮੋੜਿਆ ਆਪਾਂ ਇੱਕ ਮੋਟਰਸਾਈਕਲ ਬੰਦ ਹੋ ਗਿਆ ਤਾਂ ਜੀ।
ਉਹ ਮੇਤਰੀ ਦਾ ਲੁਕਿਆ ਬੈਠਾ ਤਾਂ ਹੀ ਨਹੀਂ ਵੀ ਅੜਦਾ ਹੈਗਾ।
ਮੋਟਰ ਦਾ
ਹਾਂ
ਇਹ ਇੱਥੇ ਹੀ ਮਿੱਟੀ ਦੇ ਜਾਂਦਾ।
ਮਿਸਤਰੀ ਕਾ ਜੰਮੂ ਕਸ਼ਮੀਰ ਨੂੰ ਚੱਲਿਆ ਔਰ ਉਹ ਆ।
ਰੋਟੀ ਤੂੰ ਆ ਮੀਂਹ ਲੈ ਕੇ ਆਇਆ ਬਾਬੇ, ਇਹਦੇ ਪਰ ਡੰਡਾ ਫਿਰ।
ਚੌਧਰੀ ਸਾਹਿਬ, ਚੌਧਰੀ ਸਾਹਿਬ,
ਹਾਂ ਚੌਧਰੀ ਮੀਂਹ ਲੈ ਕੇ ਆਇਆ,
ਬਾਪੂ ਜਾਣਦਾ ਮੈਨੂੰ ਨਾ।
ਹਾਂ
ਜਾਣਦਾ ਹੋਰ ਕਿਆ
ਸਾਰੇ ਮੈਂ ਟੱਬਰ ਨੂੰ ਜਾਣਦਾ ਤੁਹਾਡੇ ਨੂੰ।
ਹੋਰ ਕਿਆ।
ਆਲ ਵਰਲਡ 'ਚ ਤੇਰੀਆਂ ਵੀਡੀਓ ਜਾਂਦੀਆਂ ਹਨ, ਤੈਨੂੰ ਛੇਤੀ ਜਾਣ ਪਛਾਣ ਨਹੀਂ ਹੋਈ, ਹੱਦ ਹੋ ਗਈ ਯਾਰ।
ਹਾਂ ਬਾਪੂ ਨੂੰ ਜਾਣਦਾ
ਬਾਪੂ ਕੰਮ ਖਰਾਬ ਹੋ ਜਾਂਦਾ ਨਾ ਮੀਂਹ ਗੱਲ,
ਆਹੋ ਜਾਣੀ
ਹੋ ਜਾਂਦਾ।
ਰਾਜ ਫੱਟੇ ਲਾਈ ਜਾਂਦੇ।
ਦੇ ਉਹ ਹੈ ਨਾ, ਜਾਣੀ ਆ ਤਾਂ ਪੈ ਜਾਵੇ, ਅਸੀਂ ਨਹੀਂ ਜਾ ਕੇ ਆਪਣਾ ਰਜਾਈਆਂ ਵੀ ਬੈਠੀ।
ਪਤਾ ਹਟੇ ਜਾਵੇ।
ਇੱਕ ਕੰਢੇ ਲਾ ਦੇਵੇ ਕੰਮ ਖਰਾਬ ਹੈ।
ਹਾਂ, ਨਾ ਨਾ ਉੱਧਰ ਨਾ ਉੱਧਰ, ਇੱਧਰ ਚਲੇ ਜਾਂਦਾ ਬਜਰੀ ਵਾਲੀ ਕੀਤੀ।
ਚਲ ਉਹ ਮੋਟਰ ਕਰਕੇ ਲੋਟ ਆ ਗਿਆ ਕੰਮ, ਨਹੀਂ ਔਖਾ ਹੋ ਜਾਣਾ ਤਾਂ।
ਹਾਂ ਨਹੀਂ, ਉਹ ਪਹਿਲਾਂ ਉਹਨੂੰ ਲੈਂਟਰ ਲਾਉਣਾ ਪੈਣਾ ਤਾਂ ਪਹਿਲਾਂ।
ਆਇਆ ਡਾਕਟਰ ਬਾਈ।
ਬਾਈ ਇੰਨਾ ਉੱਚਾ ਜਾਣਾ ਜਿਹਨੇ ਪਿੱਲਰ
ਇਹ ਸਮਝਣਾ, ਹਾਂ ਹਜੇ 2.5 2.5 3-3 ਫੁੱਟ ਹੋਰ ਉੱਪਰ ਤੱਕ ਆਉਣਾ ਹੈ। 3 ਫੁੱਟ ਜਾਣਾ ਹੁਣ ਉੱਤੇ ਕਹਾਂ ਬਾਬੇ।
ਆ, ਜਿੰਨੇ ਪਿੱਲਰ ਖੜੇ ਆ ਕਹੇ ਤੇ ਵੀ ਉੱਪਰ ਜਾਣਾ ਪਿੱਲਰਾਂ ਤੇ।
ਉਹ ਪਿੱਲਰ ਤਾਂ ਜ਼ਿਆਦਾ ਬੜੇ ਆ।
ਅੱਛਾ ਉਦਾਂ ਛੱਡੇ ਪਏ ਜੇ ਉੱਪਰ ਪਾਉਣਾ, ਠੀਕ ਆ।
ਹਾਂ ਉਹ ਉੱਪਰ ਨੂੰ ਬਾਅਦ ਮੈਂ ਰਹਿ ਨਹੀਂ।
ਆ ਇੱਧਰ ਤਾਂ ਨਹੀਂ ਪਾਣੀ ਵੜਿਆ ਬਾਈ?
ਇਹ ਝੁੰਗੀ ਜਿਹਦਾ ਨਜ਼ਾਰਾ ਹੀ ਬਹੁਤ ਆ, ਉਹਦਾ ਤਾਂ ਨਿੱਘ ਬਹੁਤ ਆ।
ਹੈਂ?
ਹਾਂ, ਇਹਦੇ ਬਾਅਦ
ਹਾਂ।
ਨਾ ਨਾ, ਆ ਗਿਆ ਫੇਰ ਹਟ ਗਈ ਜਦ ਆਈ ਜਾਂਦਾ ਯਾਰ।
ਤਾਂ ਨਹੀਂ ਪਾਣੀ ਵੜ ਸਕਦਾ। ਇਹ ਬਾਈ ਟੇਪਰ ਬਾਈ ਵੀ ਹੈ।
ਕਿਆ ਕਰ ਹੈਂ?
ਲਾਈਟ ਨਹੀਂ ਬਾਈ ਖਰਾਬ ਹੋਊਗੀ? ਸੋਲਰ।
ਨਹੀਂ, ਉਹਦਾ ਪਤਾ ਕੁਛ ਨਹੀਂ ਯਾਰ।
ਚੱਲ ਆ ਜਾ। ਤਾਂ ਰੱਖ ਲੈ ਸਿਰ ਪਰ ਥੈਲਾ ਰੱਖ ਲੈ।
ਕੰਮ ਖਰਾਬ ਹੋ ਗਿਆ ਬਾਈ, ਜਿੱਕਣਾ ਬੰਦੇ ਲੱਗੇ ਵੇ ਆ ਹੁਣ।
ਬਸ ਜਿਹੜੇ ਦੋ ਤਸਲੇ ਲਾ ਕੇ ਛੁੱਟੀ ਕਰੋ, ਦੇਖੀ ਜਾਊਗੀ ਹੁਣ।
ਕੰਮ ਹੋਰ ਨਹੀਂ, ਅੱਧੀ ਦਿਹਾੜੀ ਵਾਲਾ ਕੰਮ ਹੋ ਗਿਆ ਅੱਜ ਤਾਂ, ਵੀ ਅੱਧੀ ਦਿਹਾੜੀ ਲੱਗੀ ਆ।
ਹਾਂ, ਹੁਣ ਕਿਆ ਕਰਨਾ, ਇਹੋ ਜਿਹੇ ਮੀਂਹ ਚ ਵੀ ਕਿਆ ਕਰੂੰਗਾ।
ਉਹ ਅੱਧੀ ਦਿਹਾੜੀ ਲਾਓ, ਕੰਮ ਖਤਮ।
ਤਾਂ ਲਾਈਟ ਵਾਲਾ ਮੈਨੂੰ ਦੂਆ ਸੁਝਾਅ ਦਿੱਤਾ, ਲਾਈਟ ਘੁਮਾਉਣੀ ਪੈਣੀ।
ਲਾਈਟ ਬਾਈ ਕਰਦੇ ਖਰਾਬ ਹੋ ਸਕਦੀ ਹੈ, ਕਿਉਂਕਿ ਮੀਂਹ ਦਾ ਕੁਛ ਨਹੀਂ ਪਤਾ, ਦੱਸਿਆ ਵਾ ਸਾਰਾ ਦਿਨ ਆ।
ਯਾਰ ਕਿਸੇ
ਕਰਤਾ ਬਾਈ ਲੋਟ ਉਹਦਾ ਟੀਨਾ।
ਉਹ ਮੋਹੀ ਪਹਿਲਾਂ ਥੋੜ੍ਹੀ ਧੁੱਪ ਵਿੱਚ ਨਿਕਲੇਗੀ।
ਬਾਪੂ ਹੁਣ ਆ ਬਰਸਾਤੀਆਂ ਵਾਲੀਆਂ, ਡੱਡੂ ਬਰਸਾਤੀਆਂ।
ਉਹ ਜੇਕਰ ਪੁਰਾਣੇ ਜ਼ਮਾਨੇ 'ਚ ਨਾ ਬੋਰੀ ਦੀ ਉਹ ਬਣਾ ਲੈਂਦੇ ਆ ਝੁੰਗੀ ਐਂ ਭਲੇ ਹੋ।
ਹਾਂ ਹਾਂ, ਇਹ ਪੁਰਾਣੀ ਛਤਰੀਆਂ।
ਹਾਂ, ਪੁਰਾਣੇ ਕਿਤੇ ਥੈਲਿਆਂ ਦੀ।
ਉਹ ਸਭ ਬੜੇ ਥੈਲਿਆਂ ਗੱਲ ਸਰ ਜਾਂਦਾ, ਇਹਨਾਂ ਨਾਲ ਨਹੀਂ ਸਰਦਾ।
ਉਹ ਫੀਡ ਵਾਲੇ ਹੁੰਦੇ ਨੇ ਬੜੇ।
ਨਹੀਂ ਨਹੀਂ, ਉਹ ਦੂਈਆਂ ਦੂਈਆਂ ਬੋਰੀਆਂ ਹੁੰਦੀਆਂ ਨੇ, ਉਹ ਝੁੰਮੀ ਮਾਰ ਲੈਂਦੇ ਆ ਪਿੱਛੇ।
ਇਹ ਛੋਟਾ ਮਾਲ ਹੈ।
ਹਾਂ, ਜਿਹੜੀਆਂ ਹੁੰਦੀਆਂ ਆਲੂ ਵਾਲੀਆਂ ਬੋਰੀਆਂ ਹੁੰਦੀਆਂ ਨਾ।
ਲੈ ਭਾਈ ਰੋਡੀ,
ਆ ਗੁਰੂ ਉੱਚਾ ਲੈ ਜਿਹੜੇ ਚਾਰ ਤਸਲੇ ਪਾ ਕੇ ਬਸ ਕਰੀ।
ਪਾਪਾ ਜੀ ਨੂੰ ਮਿਲ ਲੈ ਆਪਣੇ ਆੜੀ ਨੂੰ। ਬੁਲਾਇਆ, ਸਤਿ ਸ੍ਰੀ ਅਕਾਲ।
ਆਹੋ ਬਾਬਾ ਜੀ ਨੂੰ ਦੇ।
ਮਿਲਿਆ ਮਿਲਿਆ, ਕਰ ਲਾ ਦੁੱਖ ਸੁੱਖ।
ਟਾਈਮ ਸੈੱਟ ਹੋ ਗਈ।
ਉਹ ਆ ਵੀ
ਜੀ। ਠੀਕ ਹੈ ਜੀ, ਚੰਗੀ ਗੱਲ ਆ। ਇਹਦੇ ਪਿੱਛੇ ਦੇ ਵਿੱਚ ਬਾਈ
ਨਾ ਨਾ, ਕੋਈ ਗੱਲ ਨਹੀਂ।
ਪਾਪਾ ਜੀ ਗੱਡੀ ਵੀ ਅੰਦਰ ਹੀ ਲੱਗਦੀ ਹੈ।
ਅਰੇ ਯਾਰ, ਹੱਦ ਹੋਊਗੀ, ਪੈਸੇ ਲੱਗੇ ਵੇ ਗੱਡੀ ਪਰ।
ਬਾਪੂ ਸ਼ਾਮ ਨੂੰ ਵੀ ਪੈਂਦਾ ਫਿਰ।
ਨਹੀਂ, ਤੇਰੇ ਵਰਗਾ ਪੈ ਜਾਂਦਾ ਉਰੇ ਆ
ਹਾਂਜੀ।
ਰੋਡੀ ਪਤਾ ਕਿਆ ਕਹਿੰਦਾ ਪਾਪਾ ਜੀ?
ਕੇ।
ਕਹਿੰਦਾ ਡਰ ਨਹੀਂ ਲੱਗਦਾ ਉਰੇ, ਕਹਿੰਦਾ ਡਰ ਨਹੀਂ ਲੱਗਦਾ ਇਹ।
ਹੈਂ ਹੈਂ, ਆ ਖੁੰਡਾ ਆ ਦੇ ਤਾਂ ਮਿੱਤਰਾਂ ਦਾ ਖੁੰਡਾ ਇੱਕ ਤਾਂ
ਮੈਂ ਕੱਲ੍ਹ ਦੇਖਿਆ, ਮੈਂ ਕਿਹਾ ਬਾਬਾ ਜੀ, ਮਾਮਾ ਨੇ ਪੁੱਛਿਆ ਬਾਬਾ ਜੀ ਉਰੀ ਸੌਂਦੇ, ਕਹਿੰਦਾ ਬਾਬਾ ਜੀ ਉਰੀ ਸੌਂਦੇ ਆ। ਫੇਰ ਤਾਂ ਠੀਕ ਆ।
ਭਾਈ ਦਿਨ ਰਾਤ ਦਾ ਪਹਿਰਾ ਉਰੀ ਆ ਬਾਈ।
ਨਾ ਠੀਕ ਆ, ਉਰੇ ਕਿਆ ਹੋਣਾ ਰੋਡੀ।
ਮੀਂਹ ਨਹੀਂ ਵਰਾਂ ਬਾਬੇ ਬਾਬਾ ਜੀ ਇੱਧਰ ਅੰਦਰ ਆਉਂਦੇ।
ਪਿੱਲਰ ਦੇ ਲਓ ਬਾਈ, ਟੇਢੇ ਹੋ ਗਏ ਵਿੱਚ ਵਿੱਚ ਸਿਸਟਮ।
ਫਿਰ ਬਾਛੜੇ ਆ ਜਾਵੇ ਤੇਰੇ ਮੂੰਹ ਤੇ ਫੇਰ ਤੂੰ ਜੋ ਮਰਜ਼ੀ ਕਰ ਲੈ।
ਇਹ ਪਰਦਾ ਇੰਨਾ ਖੁੱਲ੍ਹਾ ਹੀ ਹੈ ਜੀ ਮੂਹਰੇ ਤੇ?
ਆਂਦੇ ਪੱਲੀ ਪਈ ਪੱਲੀ ਫਿਰ ਜੇ ਲੋੜ ਪਵੇ।
ਅੱਛਾ, ਲੱਗ ਜਾਂਦੀ ਹੈ।
ਨਹੀਂ, ਇੱਕ ਖੁੱਲਾ ਰੱਖੀ ਦਾ।
ਠੀਕ ਹੈ ਠੀਕ ਹੈ ਠੀਕ।
ਐਨ ਬਣਾਇਆ ਬਾਪੂ ਨੇ ਦੇਖ ਲੈ, ਐਨ ਟੈਂਕੀ ਵੈਂਕੀ ਬਣਾਇਆ ਵਾ ਦੇਖ ਲੈ।
ਹੈਂ,
ਤੇ ਤਾਂ ਹੀ ਰਾਤ ਕੱਟਣੇ ਦੇ ਬਾਈ, ਰਾਤ ਨੂੰ ਫਿਰ ਮੀਂਹ ਆ ਜਾਵੇ ਕਿੱਧਰ ਨੱਠੂਗੇ?
ਵਧੀਆ, ਚੱਲ ਟਾਈਮ ਕੱਟਣਾ।
ਇਹ ਤਾਂ ਹੈ ਜੀ।
ਹਵਾ ਤਾਂ ਨਹੀਂ ਵੜਦੀ ਰਾਤ ਨੂੰ ਜੀ?
ਜਮਾਂ ਹੀ ਨਹੀਂ, ਨਿੱਘ ਆ ਜਾਂਦਾ ਐਨ ਪੂਰਾ। ਸਾਲਾ ਮੱਛਰ ਬੋਲਦਾ ਉਰੇ ਤਾਂ।
ਅੱਛਾ ਜੀ।
ਆ ਰਿਹਾ ਮੱਛਰ ਵਾਲੀ ਰੱਖੀ ਵੀ ਹੈ।
ਹਾਂ, ਪਤਾ ਨਹੀਂ ਕਿੱਧਰ ਤੇ ਆ ਗਿਆ।
ਉਹ ਮੱਛਰ ਵਾਲੀ ਵੀ ਰੱਖੀ ਬਾਪੂ ਨੇ।
ਨਹੀਂ, ਇਹਦਾ ਪੀਤਾ।
ਪੀਤਾ ਮੱਛਰ ਵਾਲੀ ਵੀ ਲਿਆਂਦੀ ਵੀ।
ਨਹੀਂ ਨਹੀਂ, ਮੂੰਹ ਲਕੋਲੀ ਦਾ ਆਪਣਾ ਇੰਨੇ ਹਾਲੇ ਉਹ ਹੈ।
ਹਾਂ ਠੀਕ ਆ
ਠੀਕ ਆ ਜੀ।
ਇਹ ਤਾਂ ਕਈ ਵਾਲੇ ਬਾਬੇ ਦੇ ਉਹਦੇ ਉਹ ਕਰਕੇ ਬਹੁਤ ਚੱਲਦੀ ਰਾਤ ਨੂੰ।
ਠੀਕ ਆ। ਨੇਪਾਲ ਵਾਲੇ ਡੱਡੂ ਆ ਗਏ।
ਕੋਈ 10 ਵਜੇ 11 ਵਜੇ ਤੱਕ ਇੱਥੇ ਜਾਈ ਜਾਂਦੇ ਮੋਟਰਸਾਈਕਲ ਵਾਲੇ। ਉਹਦੇ 4 ਵਜੇ ਫੇਰ ਸ਼ੁਰੂ।
ਹਾਂਜੀ ਡੌਨ ਜੀ, ਕੀ ਹਾਲ ਹੈ?
ਵਧੀਆ।
ਕੀ ਕਰਦੇ?
ਟੀਵੀ ਦੇਖਦੇ ਆ।
ਟੀਵੀ ਦੇਖਦੇ ਆ, ਵਾਹ। ਸਤਿ ਸ੍ਰੀ ਅਕਾਲ ਤਾਂ ਬੁਲਾ ਦੋ।
ਸ਼ਾਸ਼ਾ।
ਇੰਨਾ ਟੀਵੀ ਕਾਹਤੇ ਦੇਖਦੇ ਆ? ਕੋ ਮਜ਼ਾ ਆਉਂਦਾ?
ਮਜ਼ਾ ਆਉਂਦਾ।
ਲਓ ਜੀ ਬਾਈ, ਆਪਾਂ ਵੀ ਇੱਕ ਵਾਰ ਖੇਤਾਂ ਕੰਨੀ ਤੇ ਆਏ ਜਦੋਂ ਪੂਰੇ ਭਿੱਜ ਕੇ ਤੇ ਆ ਕੇ ਨਹਾ ਕੇ ਹੁਣ ਵਿਹਲੇ ਹੋਏ ਆ ਬਾਈ। ਤੇ ਇੱਧਰ ਪੰਮੂ ਸਿੰਘ ਦੇਖਣ ਲੱਗਿਆ ਵਾ ਟੀਵੀ। ਬੰਦ ਨਹੀਂ ਕਰਨਾ ਅੱਜ?
ਨਾ।
ਕਿ ਸੰਡੇ ਬਣਾਉਣਾ?
ਰਹਿੰਦੇ।
ਸੰਡੇ ਬਣਾਉਣਾ ਬਾਈ, ਮੁੰਡਾ ਕਹਿੰਦਾ ਟੀਵੀ ਬੰਦ ਨਹੀਂ ਕਰਨਾ। ਉਹ ਦੇਖੋ ਦੱਬਿਆ ਪਿਆ ਬਾਈ ਪੂਰਾ। ਹਾਂ ਡੌਨ, ਚਾਚਾ ਨਹਾ ਲਿਆ?
ਤੇ ਉੱਪਰ। ਹਾਂ।
ਨਾ।
ਹਾਂ।
ਪੰਮੂ?
ਹਾਂ।
ਪੰਮੂ ਵੀ ਨਹਾ ਲਿਆ? ਝੂਠ ਨਾ ਬੋਲ।
ਨਾ।
ਹੈਂ, ਨਹਾ ਲਿਆ ਬਾਈ, ਇਹ ਵੀ ਨਹਾ ਲਿਆ ਅੱਜ।
ਹਾਂ।
ਜਸ਼ਨ, ਪੰਮੂ ਸੰਡੇ ਕਰਕੇ ਸਾਰੇ ਨਹਾ ਲਏ ਤੇ ਹੁਣ ਹੋਏ ਪਏ ਆ ਜੀ ਵਿਹਲੇ। ਚਾਹ ਮਿਲ ਗਈ? ਹੈਂ, ਚਾਚਾ ਨੂੰ ਤਾਂ ਮਿਲੀ ਨਹੀਂ।
ਤੂੰ ਆਇਆ ਨਹੀਂ ਪੀਰੀ।
ਕਹਿੰਦਾ ਤੂੰ ਆਇਆ ਨਹੀਂ, ਅਸੀਂ ਪੀ ਲਈ। ਹੈਂ, ਤੇ ਗੱਲ ਨਹੀਂ ਪੀ ਲਈ ਕਿ ਦੀਦੀ ਨੇ ਵੀ?
ਦੀਦੀ ਨੇ।
ਦੇ ਅੱਖਾਂ ਬਾਈ ਟੀਵੀ ਕੰਨੀ ਹੁੰਦੀ ਰਹੀਆਂ, ਦੇਖੋ ਲੈ। ਚੱਲ ਠੀਕ ਹੈ, ਬਾਏ ਕਰਦੇ।
ਬਾਏ।
ਲਓ ਜੀ ਬਾਈ, ਆਪਾਂ ਵੀ ਪਾਈਏ ਕੱਪੜੇ ਲੀੜੇ, ਇੱਕਣੇ ਪਏ ਆ ਦੇਖੋ, ਲਿਬੜ ਕੇ ਤੇ ਇੱਕ ਵਾਰ ਹੁਣ ਨਹਾ ਕੇ ਹਟੇ ਆ। ਲਓ ਜੀ ਬਾਈ, ਮੰਡ ਗੁਰਦੁਆਰੇ ਵਿੱਚ ਬਾਈ ਨੇ ਆਪਣੀ ਇੱਧਰ ਲਾਈ ਵੀ ਦੁਕਾਨ। ਹਾਂਜੀ ਵੀਰ, ਕੀ ਹਾਲ ਹੈ ਜੀ?
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਵੀਰ ਜੀ, ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ?
ਮੇਰਾ ਪਿੰਡ ਲੋਹਾਰੀ ਕਲਾਂ ਜੀ।
ਲੋਹਾਰੀ ਕਲਾਂ ਤੋਂ ਵੀਰ ਆ ਬਾਈ, ਵੀਰ ਆਪਣੇ ਇਲਾਕੇ 'ਚ ਆਇਆ ਪਿਆ ਏ ਤੇ ਆਹ ਸਾਹਮਣੇ ਦੁਕਾਨ ਲਾਈ ਵੀ। ਵੀਰ, ਕਿਵੇਂ ਰਿਹਾ ਵੀਰ?
ਬਹੁਤ ਵਧੀਆ ਜੀ।
ਹੋਰ ਠੀਕ ਆ ਜੀ?
ਬਾਬਾ ਜੀ ਦੀ ਕਿਰਪਾ, ਬਹੁਤ ਵਧੀਆ ਚੱਲਿਆ।
ਬਸ ਠੀਕ ਆ ਜੀ।